ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮੈਦੂਦਾ, ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਡਿਵੀਜ਼ਨ ਪ੍ਰਧਾਨ ਸੁੰਦਰ ਨਗਰ। ਤੇ ਇਸ ਵਕਤ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਜੋ ਤਿੰਨ ਦਿਨ ਦੀ ਸਮੂਹਿਕ ਛੁੱਟੀ ਆ, ਉਹਦੀ ਜਿਹੜੀ ਤਿਆਰੀ ਹੋ ਰਹੀ ਆ, ਦਰੀ ਵਿਛ ਚੁੱਕੀ ਆ ਤੇ ਸਾਂਝੇ ਫੋਰਮ ਦਾ ਬਿਜਲੀ ਪੀਐਸਈਬੀ ਇੰਪਲਾਈ AITUC joint forum, ਬਿਜਲੀ ਏਕਤਾ ਮੰਚ, Association of Junior Engineering Power ਤੇ ਇਸ ਤੋਂ ਇਲਾਵਾ ਪੈਨਸ਼ਨਰ ਯੂਨੀਅਨ, ਗਰਿੱਡ ਯੂਨੀਅਨ, ਇਹਨਾਂ ਦੀ ਸਾਰਿਆਂ ਦੀ ਜਿਹੜੀ ਸਾਂਝੀ ਇੱਕ ਜਥੇਬੰਦੀ ਇਸ ਵਕਤ ਕੰਮ ਕਰ ਰਹੀ ਆ, ਉਹਦੇ ਝੰਡੇ ਦੇ ਥੱਲੇ ਬੈਨਰ ਵੇਨ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਤੇ ਇੱਕ ਪ੍ਰੋਟੈਸਟ ਆ ਜਿਹੜਾ ਹੁਣ ਸ਼ੁਰੂ ਹੋਏਗਾ ਔਰ ਤਿੰਨ ਦਿਨ ਦੀ ਮਾਸ ਕੈਜੂਅਲ ਲੀਵ, ਸਮੂਹਿਕ ਛੁੱਟੀ ਭਰ ਕੇ ਮੁਲਾਜ਼ਮ ਜਾ ਤੱਕ ਗਏ ਨੇ। ਆ ਇਸ ਵਕਤ ਧਰਨੇ ਦੀ ਸ਼ੁਰੂਆਤ ਹੋਣੀ ਆ ਥੋੜੀ ਦੇਰ ਚ ਤੇ ਅੰਦਰ ਵੀ ਦਿਖਾ ਦਿੰਦੇ ਆ ਕਿ ਕਿਸ ਪ੍ਰਕਾਰ ਸਾਰਾ ਜਿਹੜਾ ਏਰੀਆ ਇੱਥੇ ਬੰਦ ਆ। ਆਜੋ ਜੀ, ਇੱਧਰ ਲੈ ਆਓ।
ਮੁਲਾਜ਼ਮ ਸਾਥੀ ਜਿਹੜੇ ਵੀ ਹੜਤਾਲ ਤੇ ਗਏ ਹੋਏ ਨੇ, ਬੇਨਤੀ ਹੈ ਕਿ ਉਹ।
ਹਾਂਜੀ ਹਾਂਜੀ, ਇਹ ਸਾਡੀ ਡਿਵੀਜ਼ਨ ਆ ਜੀ, ਸੁੰਦਰ ਨਗਰ ਡਵੀਜ਼ਨ। ਇਹਦੇ ਵਿੱਚ ਟੋਟਲ ਦਿਖਾ ਦਿੰਦੇ ਆ ਕਿ ਅੰਦਰ ਕੋਈ ਮੁਲਾਜ਼ਮ ਨਹੀਂ, ਸਿਵਾਏ ਜਿਹੜੇ ਪ੍ਰਾਈਵੇਟ ਮੁੰਡੇ ਕੁੜੀਆਂ ਨੇ ਉਹਨਾਂ ਤੋਂ ਸਿਵਾਏ ਕੋਈ ਮੁਲਾਜ਼ਮ ਨਹੀਂ ਹੈ। ਟੋਟਲ ਜਿਹੜੀ ਚੇਅਰਜ਼ ਨੇ ਉਹ ਖਾਲੀ ਨੇ ਇੱਥੇ ਦਫ਼ਤਰ ਦੇ ਵਿੱਚ। ਉਧਰ ਦਿਖਾ ਦੇ। ਸਾਰੇ ਰੈਗੂਲਰ ਮੁਲਾਜ਼ਮ, ਚਾਹੇ ਉਹ ਐਮਐਸਯੂ ਦੇ ਹੋਣ, ਚਾਹੇ ਉਹ ਹੋਰ ਹੋਣ, ਤੁਸੀਂ ਦੇਖ ਸਕਦੇ ਹੋ ਵੀ ਅਫਸਰਸ਼ਾਹੀ ਆ ਜਿਹੜੀ, ਉਹਨਾਂ ਦੇ ਵੀ ਦਰਵਾਜ਼ੇ ਲੱਗੇ ਹੋਏ ਨੇ ਤੇ ਇੱਧਰ ਐਕਸੀਅਨ ਸਾਹਿਬ ਦਾ ਰੂਮ ਉਹ ਵੀ, ਤੇ ਇਸ ਤੋਂ ਇਲਾਵਾ ਇੱਧਰ ਟੋਟਲ, ਇੱਧਰ ਲਿਆਓ ਜੀ, ਟੋਟਲ ਜਿਹੜਾ ਕੋਈ ਮੁਲਾਜ਼ਮ ਇੱਥੇ ਪਹੁੰਚਿਆ ਨਹੀਂ ਹੋਇਆ। ਮੁਕੰਮਲ ਹੜਤਾਲ ਸੁੰਦਰ ਨਗਰ ਡਵੀਜ਼ਨ ਦੀ। ਤੇ ਇੱਧਰ ਤੇ ਇੱਧਰ ਆ ਜਾ। ਤੇ ਇੱਧਰ ਟੋਟਲ ਜਿਹੜਾ ਦਫ਼ਤਰੀ ਅਮਲਾ ਉਹ ਵੀ ਛੁੱਟੀ ਤੇ। ਸਾਡੇ ਗੌਰਵ ਪ੍ਰਧਾਨ ਜੀ ਨੇ ਜਿਹੜੇ ਉਹ ਇਸ ਵਕਤ ਛੁੱਟੀਆਂ ਭਰਵਾ ਰਹੇ ਨੇ। ਹਾਂ, ਤੇ ਇਹ ਗੌਰਵ ਪ੍ਰਧਾਨ ਜੀ ਛੁੱਟੀ ਛੁੱਟੀਆਂ ਭਰਵਾ ਰਹੇ ਨੇ, ਜਿਨ੍ਹਾਂ ਦਾ ਜਿਨ੍ਹਾਂ ਨੇ ਛੁੱਟੀਆਂ ਉਹ ਕੀਤੀਆਂ ਨੇ। ਤੇ ਇੱਧਰ ਟੋਟਲ ਇਹ ਇਹ ਦਫ਼ਤਰ ਆ ਜਿਹੜਾ ਪੂਰਾ ਦਿਖਾ ਰਹੇ ਹਾਂ। ਤੇ ਟੋਟਲ ਜਿਹੜਾ ਦਫ਼ਤਰ ਦੇ ਵਿੱਚ ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਮੁਲਾਜ਼ਮ ਨਹੀਂ ਹੈ। ਤੇ ਇਸੇ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ, ਇਹ ਇੱਥੇ ਦਾ ਡਿਵੀਜ਼ਨ ਦਾ ਅੰਦਰੂਨੀ ਤੇ ਬਾਹਰਲੀ ਜਿਹੜਾ ਹਿੱਸਾ ਸੀ ਉਹ ਉਹਦੀ ਪੋਜੀਸ਼ਨ ਆ ਇਹ। ਤੇ ਇਸੇ ਪ੍ਰਕਾਰ ਗਰਿੱਡ ਦੀ ਵੀ ਦਿਖਾ ਦਿੰਦੇ ਆ।
ਇਹ ਗ੍ਰਿਡ ਆ ਜੀ ਨੂਰ ਵਾਲਾ ਬਿਜਲੀ ਘਰ ਆ ਜਿਹੜਾ ਕਾਕੋਵਾਲ ਦਾ ਦਫ਼ਤਰ ਦਾ, ਮੁੱਖ ਦਫ਼ਤਰ ਦਾ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਕੋਈ ਮੁਲਾਜ਼ਮ ਜਿਹੜਾ ਡਿਊਟੀ ਤੇ ਨਹੀਂ ਹੈਗਾ। ਆਜੋ ਜੀ। ਔਰ ਧਰਨੇ ਦੀ ਜਿਹੜੀ ਸ਼ੁਰੂਆਤ ਆ ਉੱਥੇ ਤੁਹਾਨੂੰ ਫੇਰ ਲੈ ਜਾਈਏ, ਧਰਨੇ ਦੀ ਸ਼ੁਰੂਆਤ ਦੁਬਾਰਾ ਫੇਰ ਲੈ ਜਾਈਏ ਕਿ ਧਰਨੇ ਦੇ ਵਿੱਚ ਜਿਹੜੀ ਤਿਆਰੀ ਹੋ ਰਹੀ ਹੈ ਇਸ ਵਕਤ
ਕੈਸ਼ ਕਾਊਂਟਰ ਦੀ ਬਣਾ ਲਓ।
ਉਹ ਬੰਦ ਅੰਦਰ ਬਣਾਇਆ ਦੀ। ਇਹ ਧਰਨੇ ਦੀ ਤਿਆਰੀ ਹੋ ਰਹੀ ਆ, ਧਰਮਪਾਲ ਜੀ ਬੁਲਾ ਰਹੇ ਨੇ ਸਾਰਿਆਂ ਨੂੰ ਤੇ ਜੁਆਇੰਟ ਫੋਰਮ ਦੇ ਜਿਹੜੇ ਸੂਬਾਈ ਆਗੂ ਨੇ
ਤੁਸੀਂ ਫਿਰ ਉੱਥੇ ਡਿਵੀਜ਼ਨ ਤੇ ਪਹੁੰਚੋ।
ਸਰਦਾਰ ਰਘਬੀਰ ਸਿੰਘ ਜੀ ਵੀ ਖੜੇ ਨੇ ਤੇ ਇਹ ਦੱਸ ਦਿੰਦੇ ਹੁਣ ਅੱਜ ਦੀ ਫੇਰ ਜਿਹੜੀ ਹੈਗੀ ਆ ਉਹ ਦੋ ਜੂਨ ਨੂੰ ਬਿਜਲੀ ਮੰਤਰੀ ਮੈਨੇਜਮੈਂਟ ਦੇ ਨਾਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਪੱਚੀ ਮੰਗਾਂ ਦੇ ਉੱਤੇ ਸਹਿਮਤੀ ਬਣੀ ਸੀ। ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਾਉਣ ਦੇ ਲਈ ਆ ਥੋੜੀ ਜਿਹੀ ਗੱਲਬਾਤ, ਕਿਉਂਕਿ ਧਰਨਾ ਜੇ ਸ਼ੁਰੂ ਹੋਣਾ। ਸਰਦਾਰ ਸਾਹਿਬ, ਆਪਾਂ ਇਹ ਦੱਸੋ ਵੀ ਆਪਾਂ ਜਿਹੜੀ ਆਪਣੀ ਇਹ ਅੱਜ ਦਾ ਧਰਨਾ ਇਹ ਕਿਸ ਮਕਸਦ ਲਈ ਤੇ ਕਿਉਂ ਲਗਾਇਆ ਗਿਆ ਤੇ ਪੰਜਾਬ ਦੇ ਵਿੱਚ, ਕਿਉਂਕਿ ਮੈਂ ਅੰਦਰੋਂ ਸਾਰਾ ਦਿਖਾਇਆ ਆ ਵੀ ਸਾਡੇ ਸਾਥੀਆਂ ਨੇ ਜਿੰਨੇ ਬਿਜਲੀ ਮੁਲਾਜ਼ਮ ਨੇ ਉਹਨਾਂ ਨੇ ਪੂਰੀ ਸਿੱਧਤ ਦੇ ਨਾਲ, ਚਾਹੇ ਉਹ ਕਲੈਰੀਕਲ ਸੀ, ਚਾਹੇ ਉਹ ਟੈਕਨੀਕਲ ਨੇ, ਚਾਹੇ ਉਹ ਗ੍ਰਿਡ ਨੇ, ਚਾਹੇ ਉਹ ਫੀਲਡ ਸਟਾਫ ਆ, ਸਾਰਿਆਂ ਨੇ ਪੂਰੀ ਮੁਕੰਮਲ ਛੁੱਟੀ ਕਰਕੇ ਸਾਰੇ ਕੁਰਸੀਆਂ ਕਰਦੀਆਂ ਵੀ ਦਿਖਾਇਆ ਹੈ। ਤੇ ਥੋੜਾ ਜਿਹਾ ਹੁਣ ਅੱਜ ਦੀ ਜਿਹੜੀ ਸ਼ੁਰੂਆਤ ਆ ਧਰਨੇ ਦੀ ਵੀ ਤੇ ਤਿੰਨ ਦਿਨ ਦੀ ਜਿਹੜੀ ਸਮੂਹ ਛੁੱਟੀ ਆ ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਅੱਜ ਅਸੀਂ ਜੋ ਜੁਆਇੰਟ ਫੋਰਮ ਏਕਤਾ ਮੰਚ ਅਤੇ ਐਸੋਸੀਏਸ਼ਨ ਆਫ ਜੇਈ ਅਤੇ ਗ੍ਰਿਡ ਐਸੋਸੀਏਸ਼ਨ ਵੱਲੋਂ ਜੋ ਸਾਂਝਾ ਸੰਘਰਸ਼ ਪ੍ਰੋਗਰਾਮ ਦਿੱਤਾ ਗਿਆ ਸੀ, ਮੈਨੇਜਮੈਂਟ ਦੇ ਨਾਲ ਸਾਡੇ ਦੋ ਛੇ ਨੂੰ ਸਮਝੌਤੇ ਹੋਏ ਸੀ ਪੱਚੀ ਮੰਗਾਂ ਦੇ ਉੱਤੇ, ਜਿਹਦੇ ਵਿੱਚ ਬਿਜਲੀ ਮੰਤਰੀ ਦੀ ਹਾਜ਼ਰੀ ਦੇ ਵਿੱਚ ਉਹ ਜਿਹੜੇ ਸੀ ਸਮਝੌਤੇ ਹੋਏ ਸੀ, ਜਿਨ੍ਹਾਂ ਨੂੰ ਅਸੀਂ ਲਗਭਗ ਦੋ ਸਮਾਂ ਦੋ ਮਹੀਨੇ ਦਾ ਸਮਾਂ ਬੀਤ ਜਾਣ ਤੇ ਵੀ ਉਹਨਾਂ ਨੇ ਉਹਨਾਂ ਨੂੰ ਲਾਗੂ ਨਹੀਂ ਕੀਤਾ, ਨੋਟੀਫਿਕੇਸ਼ਨ ਨਹੀਂ ਕੀਤੀਆਂ। ਔਰ ਉਸ ਤੋਂ ਬਾਅਦ ਛੇ ਅੱਠ ਨੂੰ ਫਿਰ ਸਾਨੂੰ ਮੈਨੇਜਮੈਂਟ ਨੇ ਬੁਲਾਇਆ। ਫਿਰ ਮੈਨੇਜਮੈਂਟ ਦਾ ਅੜੀਅਲ ਵਤੀਰਾ, ਮਤਲਬ ਜੋ ਭਰੋਸੇ ਦਿੰਦੇ ਆ ਜਾਂ ਕਹਿੰਦੇ ਵੀ ਅਸੀਂ ਕਰ ਦਾਂਗੇ, ਅਸੀਂ ਕਿਹਾ ਵੀ ਸਾਨੂੰ ਤਾਂ ਨੋਟੀਫਿਕੇਸ਼ਨ ਚਾਹੀਦਾ। ਫਿਰ ਅੱਠ ਤਰੀਕ ਨੂੰ ਹੋਏ, ਫਿਰ ਉਹੀ ਗੱਲ ਵੀ ਤੁਸੀਂ ਸੰਘਰਸ਼ ਵਾਪਸ ਲਓ ਗਿਆਰਾਂ ਬਾਰਾਂ ਤੇਰਾਂ ਦਾ, ਅਸੀਂ ਤੁਹਾਡੇ ਜਿਹੜੇ ਹੈਗੇ ਇਹ ਸਮਝੌਤੇ ਇਹਨਾਂ ਨੂੰ ਲਾਗੂ ਕਰ ਦਾਂਗੇ ਜਾਂ ਨੋਟੀਫਿਕੇਸ਼ਨਾਂ ਕਰ ਦਾਂਗੇ। ਅਸੀਂ ਕਿਹਾ ਵੀ ਜਿੰਨਾ ਚਿਰ ਸਾਡੇ ਕੋਲ ਨੋਟੀਫਿਕੇਸ਼ਨਾਂ ਨਹੀਂ ਹੁੰਦੀਆਂ ਉਨੀ ਦੇਰ ਅਸੀਂ ਜਿਹੜਾ ਸੰਘਰਸ਼ ਹੈ ਇਹ ਵਾਪਸ ਨਹੀਂ ਲੈਣਾ। ਔਰ ਰਾਤ ਫਿਰ ਬਾਰਾਂ ਵਜੇ ਤੱਕ ਅਸੀਂ ਵੇਟ ਕੀਤੀ। ਪਹਿਲਾਂ ਤਾਂ ਸਾਢੇ ਤਿੰਨ ਘੰਟੇ ਮੀਟਿੰਗ ਚੱਲੀ, ਤਿੰਨ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਮੀਟਿੰਗ ਚੱਲੀ। ਉਸ ਤੋਂ ਬਾਅਦ ਮੈਨੇਜਮੈਂਟ ਕਹਿੰਦੀ ਅਸੀਂ ਤੁਹਾਨੂੰ ਸਰਕੂਲਰ ਦਿੰਦੇ ਹਾਂ। ਸਾਡੇ ਜਿਹੜੇ ਸਟੇਟ ਕਮੇਟੀ ਦੇ ਅਹੁਦੇਦਾਰ ਸੀ ਸਾਰੇ ਹੀ ਜਥੇਬੰਦੀਆਂ ਦੇ, ਉਹਨਾਂ ਨੇ ਸਵਾ ਬਾਰਾਂ ਵਜੇ ਤੱਕ ਵੇਟ ਕੀਤੀ, ਲੇਕਿਨ ਅੜੀਅਲ ਮੈਨੇਜਮੈਂਟ ਨੇ, ਜਿਹਦੇ ਵਿੱਚ ਬਿਜਲੀ ਮੰਤਰੀ ਖੁਦ ਸ਼ਾਮਲ ਸੀ, ਉਹਨਾਂ ਨੇ ਸਮਝੌਤਾ ਕਰਕੇ ਬਾਰਾਂ ਵਜੇ ਤੱਕ, ਜਦੋਂ ਸਵਾ ਬਾਰਾਂ ਵਜੇ ਤੱਕ ਸਰਕੂਲਰ ਨਹੀਂ ਦਿੱਤੇ, ਫਿਰ ਇਹ ਜਿਹੜਾ ਸਾਡਾ ਸੰਘਰਸ਼ ਸੀਗਾ, ਜਿਹਨੂੰ ਅਸੀਂ ਪਹਿਲਾਂ ਹੀ ਮੈਨੇਜਮੈਂਟ ਨੂੰ ਦਿੱਤਾ ਹੋਇਆ ਸੀ ਕਿ ਅਸੀਂ ਗਿਆਰਾਂ ਬਾਰਾਂ ਤਰੀਕ ਨੂੰ ਸਮੂਹਕ ਛੁੱਟੀ ਤੇ ਜਾਵਾਂਗੇ ਜੇਕਰ ਤੁਸੀਂ ਮੰਗਾਂ ਨਾ ਮੰਨੀਆਂ, ਔਰ ਉਹਦੇ ਇਵਜ਼ ਦੇ ਵਿੱਚ ਅੱਜ ਪਹਿਲੇ ਦਿਨ ਦੀ ਜਿਹੜੀ ਹੈਗੀ ਆ ਅਸੀਂ ਸਮੂਹਕ ਛੁੱਟੀ ਆ, ਕੱਲ ਬਾਰਾਂ ਤਰੀਕ, ਤੇਰਾਂ ਤਰੀਕ, ਤਿੰਨ ਦਿਨ ਦਾ ਫਿਰ ਵੀ ਜੇ, ਔਰ ਪੰਦਰਾਂ ਤਰੀਕ ਦਾ ਜਿਹੜਾ ਹੈਗਾ ਸਾਡਾ ਉਹ ਜਿਹੜੇ ਜਿੱਥੇ ਜਿੱਥੇ ਵੀ ਝੰਡੇ ਚੜਾਉਣੇ ਆ ਸਰਕਾਰ ਦੇ ਨੁਮਾਇੰਦਿਆਂ ਨੇ, ਅਸੀਂ ਉੱਥੇ ਕਾਲੇ ਝੰਡਿਆਂ ਨਾਲ ਆਪਣੇ ਵਿਖਾਵੇ ਕਰਾਂਗੇ। ਔਰ ਫਿਰ ਵੀ ਜੇਕਰ ਇਹਦੇ ਵਿੱਚ ਸਾਡਾ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਇਸ ਐਕਸ਼ਨ ਨੂੰ ਅੱਗੇ ਲੈ ਕੇ ਵਧਿਆ ਜਾਵੇਗਾ ਔਰ ਤਿੱਖੇ ਸੰਘਰਸ਼ ਹੋਣਗੇ। ਅਸੀਂ ਖਪਤਕਾਰਾਂ ਨੂੰ ਜੋ ਹੈ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਇਹਨਾਂ ਦੇ ਵਿੱਚ ਜੇਕਰ ਤੁਹਾਨੂੰ ਕੋਈ ਅਸੁਵਿਧਾ ਹੁੰਦੀ ਆ, ਤੁਹਾਨੂੰ ਕੋਈ ਪਰੇਸ਼ਾਨੀ ਹੁੰਦੀ ਆ, ਤਾਂ ਇਹਦੀ ਜ਼ਿੰਮੇਵਾਰ ਮੈਨੇਜਮੈਂਟ ਆ, ਇਹਦੀ ਜ਼ਿੰਮੇਵਾਰ ਸਰਕਾਰ ਆ, ਜਿਹੜੀ ਕਿ ਮੰਨੀਆਂ ਹੋਈਆਂ ਜਿਹੜੀਆਂ ਸਾਡੀਆਂ ਮੰਗਾਂ ਸਹਿਮਤੀਆਂ ਲਾਗੂ ਨਹੀਂ ਕਰਦੀ। ਧੰਨਵਾਦ
ਜੀ। ਅੱਛਾ, ਇੱਕ ਗੱਲ ਹੋਰ ਦੱਸ ਦਈਏ ਕਿ ਆਹ ਤੁਸੀਂ ਦੇਖ ਰਹੇ ਹੋ ਧਰਨੇ ਦਾ ਪ੍ਰੋਗਰਾਮ ਜਿਹੜਾ, ਤੇ ਪਿੱਛੇ ਵੀ ਸਾਰਾ ਦੇਖੇ ਜੇ, ਕਿਉਂਕਿ ਜਿਹੜੇ ਮੁਲਾਜ਼ਮ ਸਾਥੀ ਨੇ ਉਹ ਆਉਣ ਲੱਗੇ ਨੇ। ਦੁਬਾਰਾ ਮੈਂ ਫੇਰ ਰਿਪੀਟ ਕਰਦਾ ਕਿ ਦੋ ਜੂਨ ਨੂੰ ਬਹੁਤ ਸਾਰੀਆਂ ਮੰਗਾਂ ਦੇ ਉੱਤੇ ਸਹਿਮਤੀ ਬਣੀ ਸੀ ਤੇ ਦਸ ਦਿਨ ਦਾ ਜਿਹੜਾ ਟਾਈਮ ਦਿੱਤਾ ਗਿਆ ਸੀ, ਬਿਜਲੀ ਮੰਤਰੀ ਨੇ ਦਿੱਤਾ ਸੀ ਵੀ ਦਸ ਦਿਨ ਦੇ ਵਿੱਚ ਇਹਨਾਂ ਮੰਗਾਂ ਦੇ ਉੱਤੇ ਸਹਿਮਤੀ ਜਿਨ੍ਹਾਂ ਤੇ ਬਣੀ ਆ, ਨੋਟੀਫਿਕੇਸ਼ਨ ਜਾਰੀ ਹੋ ਜਾਣਗੇ, ਪਰ ਨੋਟੀਫਿਕੇਸ਼ਨ ਜਾਰੀ ਨਹੀਂ ਹੋਏ। ਉਸ ਤੋਂ ਬਾਅਦ ਵਿੱਚ ਬਿਜਲੀ ਮੁਲਾਜ਼ਮ ਇਹ ਨਹੀਂ ਕਿ ਅੱਜ ਸਿੱਧਾ ਆ ਕੇ ਦਰੀਆਂ ਤੇ ਬੈਠ ਗਏ ਨੇ ਜਾਂ ਸਿੱਧਾ ਮਾਸ ਕੈਜੂਅਲ ਲੀਵ ਭਰ ਕੇ, ਸਮੂਹਿਕ ਛੁੱਟੀ ਭਰ ਕੇ ਕੰਮ ਛੱਡ ਕੇ ਬੈਠ ਗਏ ਨੇ। ਉਹਨਾਂ ਨੇ ਲਗਾਤਾਰ ਗੇਟ ਰੈਲੀਆਂ ਕੀਤੀਆਂ, ਅਰਥੀ ਫੂਕ ਮੁਜ਼ਾਹਰੇ ਕੀਤੇ, ਬਿਜਲੀ ਮੰਤਰੀ ਦੀ ਸਤਾਈ ਜੁਲਾਈ ਨੂੰ ਕੋਠੀ ਦਾ ਜਿਹੜਾ ਘਿਰਾਓ ਵੀ ਕੀਤਾ, ਪਰ ਇਹਦੇ ਬਾਵਜੂਦ ਵੀ ਇਹ ਟਸ ਤੋਂ ਮਸ ਨਹੀਂ ਹੋਏ। ਇਸ ਤੋਂ ਬਿਨਾਂ ਤਿੰਨ ਚਾਰ ਲਗਾਤਾਰ ਮੀਟਿੰਗਾਂ ਜਿਹੜੀਆਂ ਬਿਜਲੀ ਮੰਤਰੀ ਤੇ ਹੋਰ ਮੈਨੇਜਮੈਂਟ ਨਾਲ ਹੋਈਆਂ, ਬੇਸਿੱਟਾ ਰਹੀਆਂ। ਰਾਤ ਵੀ ਜਿਵੇਂ ਸਰਦਾਰ ਰਘਬੀਰ ਸਿੰਘ ਜੀ ਨੇ ਦੱਸਿਆ ਕਿ ਮੀਟਿੰਗਾਂ ਹੋਈਆਂ, ਮੀਟਿੰਗ ਵੀ ਲੰਮੀ ਚੱਲੀ, ਪਰ ਫਿਰ ਵੀ ਸਹਿਮਤੀ ਨਾ ਬਣੀ, ਜਿਹਦੇ ਕਰਕੇ ਮਜਬੂਰੀ ਬਸ ਬਿਜਲੀ ਮੁਲਾਜ਼ਮਾਂ ਨੂੰ, ਕਾਮਿਆਂ ਨੂੰ ਸਮੂਹਿਕ ਛੁੱਟੀ ਭਰ ਕੇ ਅੱਜ ਗੇਟਾਂ ਤੇ ਬੈਠ ਕੇ ਤਿੰਨ ਦਿਨ ਲਈ ਅੱਜ ਲੋਕਾਂ ਨੂੰ ਛੱਡ ਕੇ ਜਾਣਾ ਪੈ ਰਿਹਾ ਖਪਤਕਾਰਾਂ ਨੂੰ। ਤੇ ਜੇਕਰ ਖਪਤਕਾਰਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਤਾਂ ਉਹਦਾ ਸਿੱਧਾ ਸਿੱਧਾ ਮੇਨ ਵਜ੍ਹਾ, ਵੱਡਾ ਕਾਰਨ ਬਿਜਲੀ ਬੋਰਡ ਦੀ ਮੈਨੇਜਮੈਂਟ, ਬਿਜਲੀ ਮੰਤਰੀ ਤੇ ਪੰਜਾਬ ਸਰਕਾਰ ਹੈ, ਜਿਹੜੀ ਅਜੇ ਤੱਕ ਇਸ ਦਾ ਕੋਈ ਹੱਲ ਨਹੀਂ ਕਰ ਸਕੀ, ਕਿਉਂਕਿ ਮੰਗਾਂ ਮੰਨੀਆਂ ਨੇ ਤਾਂ ਉਹਨਾਂ ਦੇ ਉੱਤੇ ਵਿਚਾਰ ਚਰਚਾ ਹੋ ਕੇ ਮੰਗਾਂ ਮੰਨੀਆਂ ਗਈਆਂ ਹੋਣਗੀਆਂ, ਇਹ ਤਾਂ ਹੈ ਨਹੀਂ ਵੀ ਮੰਗਾਂ ਪ੍ਰਵਾਨ ਕਰ ਲਈਆਂ ਗਈਆਂ। ਲੰਮੀ ਵਿਚਾਰ ਚਰਚਾ ਤੋਂ ਬਾਅਦ ਉਹ ਮੰਗਾਂ ਮੰਨੀਆਂ ਗਈਆਂ ਸੀ, ਪਰ ਜਦੋਂ ਉਹਨਾਂ ਦੇ ਉੱਤੇ ਕੋਈ ਗੱਲਬਾਤ ਸਿੱਟਾ ਨਹੀਂ ਨਿਕਲਿਆ ਤਾਂ ਮਜਬੂਰੀ ਦੇ ਵਿੱਚ ਅੱਜ ਜੇ ਲੋਕਾਂ ਨੂੰ, ਖਪਤਕਾਰਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ ਤਾਂ ਉਹਦੇ ਵਿੱਚ ਬਿਜਲੀ ਮੁਲਾਜ਼ਮਾਂ ਦਾ ਕੋਈ ਦੋਸ਼ ਨਹੀਂ, ਸਾਰਾ ਦੋਸ਼ ਬਿਜਲੀ ਮੰਤਰੀ, ਮੈਨੇਜਮੈਂਟ ਬਿਜਲੀ ਬੋਰਡ ਦੀ ਅਤੇ ਪੰਜਾਬ ਸਰਕਾਰ ਦਾ। ਸੋ ਅਸੀਂ ਬੇਨਤੀ ਕਰਦੇ ਹਾਂ, ਸਭ ਤੋਂ ਪਹਿਲਾਂ ਮਾਫੀ ਵੀ ਮੰਗਦੇ ਹਾਂ ਖਪਤਕਾਰਾਂ ਤੋਂ ਬਈ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਤਿੰਨ ਦਿਨ, ਜੇਕਰ ਗੱਲ ਨਾ ਬਣੀ ਤਾਂ ਹੋਰ ਜ਼ਿਆਦਾ ਲੰਮਾ ਵੀ ਸਾਹਮਣਾ ਕਰਨਾ ਪੈ ਸਕਦਾ। ਇਸ ਕਰਕੇ ਅਸੀਂ ਤੁਹਾਡੇ ਤੋਂ ਤੁਹਾਨੂੰ ਆਉਣ ਵਾਲੀਆਂ ਪਰੇਸ਼ਾਨੀਆਂ ਤੋਂ ਖਿਮਾ ਮੰਗਦੇ ਹਾਂ ਔਰ ਤੁਹਾਡੇ ਤੋਂ ਇਸ ਦੇ ਉਲਟ ਆਸ ਕਰਦੇ ਹਾਂ ਕਿ ਤੁਸੀਂ ਸਾਨੂੰ ਸਹਿਯੋਗ ਦੇਵੋਗੇ ਤੇ ਇਹਨਾਂ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਤੁਸੀਂ ਵੀ ਸ਼ਮੂਲੀਅਤ ਕਰੋਗੇ ਤੇ ਸਾਡੇ ਸਹਿਯੋਗੀ ਬਣਾ ਬਣ ਕੇ ਪੰਜਾਬ ਸਰਕਾਰ, ਮੈਨੇਜਮੈਂਟ ਤੇ ਬਿਜਲੀ ਮੰਤਰੀ ਦੇ ਦਬਾਅ ਬਣਾ ਕੇ ਆਪਣੀ ਜਿਹੜੀਆਂ ਇਹ ਧਰਨੇ ਨੂੰ ਜਲਦੀ ਤੋਂ ਜਲਦੀ ਚੁਕਵਾ ਕੇ ਇਸ ਸਮੂਹਿਕ ਛੁੱਟੀ ਦੇ ਪ੍ਰੋਗਰਾਮ ਨੂੰ ਜਲਦੀ ਤੋਂ ਜਲਦੀ ਖਤਮ ਕਰਾਓਗੇ। ਸੋ ਇਹ ਇਹ ਅੱਜ ਦੀ ਜਾਣਕਾਰੀ ਸੀ ਤੇ ਨਵੀਂ ਜਾਣਕਾਰੀ ਤੁਹਾਨੂੰ ਦੁਬਾਰਾ ਫੇਰ ਭੇਜ ਦਿੱਤੀ ਜਾਵੇਗੀ।